PR 131 ਤੇ PR 126 Punjab ਹਰਿਆਣੇ ਦੇ ਵਿੱਚ ਕਾਫੀ ਵੱਡੇ ਰਕਬੇ ਦੇ ਵਿੱਚ ਇਸ ਸਾਲ ਜਿਹੜੀ ਲੱਗਣ ਜਾ ਰਹੀ ਹੈ। 126 ਕਾਫੀ ਸਾਲ ਪਹਿਲਾਂ ਲੱਗਦੀ ਹੈ, 131 ਦਾ ਜਿਹੜਾ ਪਹਿਲਾ ਸਾਲ ਆ। 131 ਹੈ ਜਿਹੜੀ PR 114 ਦੇ ਵਿੱਚੋਂ ਜਿਹੜੀ ਸੋਧ ਕੇ ਬਣਾਈ ਗਈ ਹੈ। ਪਿਛਲੇ ਸਾਲ ਟਰਾਇਲ ਦੇ ਤੌਰ ਤੇ ਕੁਝ ਕੁ ਕਿਸਾਨਾਂ ਨੇ ਇਸ ਕਿਸਮ ਨੂੰ ਜਿਹੜਾ ਪਰਖ ਕੇ ਦੇਖਿਆ, ਕਿਉਂਕਿ ਕੋਈ ਵੀ ਕਿਸਮ ਲਾਉਣੀ ਹੁੰਦੀ ਹੈ, ਉਹਦੇ ਬਾਰੇ ਆਪਾਂ ਨੂੰ ਪ੍ਰੋਪਰ ਜਾਣਕਾਰੀ ਹੋਣੀ ਜ਼ਰੂਰੀ ਹੈ, ਚਾਹੇ ਕਿਸਮ ਨਵੀਂ ਹੈ, ਚਾਹੇ ਕਿਸਮ ਪੁਰਾਣੀ ਹੈ, ਕਿਉਂਕਿ ਹਰ ਸਾਲ ਚਾਹੇ ਨਵੀਂ ਕਿਸਮ ਲੱਗਣੀ ਚਾਹੇ ਪੁਰਾਣੀ ਲੱਗਣੀ ਹੈ, ਕਿਸਾਨਾਂ ਦੇ ਸਵਾਲ ਹਰ ਸਾਲ ਬਣਦੇ ਆ। ਕਿਉਂਕਿ ਜਿਹੜੇ ਚੰਗੇ ਕਿਸਾਨ ਆ, ਜਿਨ੍ਹਾਂ ਨੂੰ ਆਸ ਆ ਯਾਰ ਵੀ ਅਸੀਂ ਚੰਗਾ ਕੇਰ ਲੈਣਾ, ਉਹ ਕਿਸਾਨ ਜਿਹੜੇ ਸਵਾਲ ਹਰ ਸਾਲ ਜਿਹੜੇ ਕਰਦੇ ਹੁੰਦੇ ਆ। ਤੇ ਪ੍ਰੀ ਪਲੈਨਿੰਗ ਆਪਣੀ ਪਨੀਰੀ ਬੀਜਣ ਤੋਂ ਹਫ਼ਤਾ 10 ਦਿਨ ਪਹਿਲਾਂ ਹੋ ਜਾਂਦੀ ਵੀ ਕਿਹੜੀ ਆਪਾਂ ਕਿਸਮ ਲਾਉਣੀ ਹੈ। PR 131 ਤੇ PR 126 ਦੋਵੇਂ ਪਰਮਲ ਕਿਸਮਾਂ ਨੇ। PAU ਲੁਧਿਆਣੇ ਦੀਆਂ ਜਿਹੜੀਆਂ ਦੋਨੇ ਵੈਰਾਈਟੀਆਂ ਰਿਲੀਜ਼ਡ ਕੀਤੀਆਂ ਹੋਈਆਂ ਨੇ। ਵੈਸੇ ਤਾਂ ਕਿਸਾਨ ਸੋਚ ਰਿਹਾ ਵੀ ਯਾਰ ਜਿਹੜੀ 131 ਕਿਸਮ ਆ, ਕੀ ਇਹ ਪੀਲੀ ਪੂਛਾ ਪੂਛਾ 44 ਜਿੰਨੇ ਦਿਨ ਲਊਗੀ, ਵੀ ਆਪਾਂ ਕਿਹੜੇ ਸਮੇਂ ਦੇ ਵਿੱਚ ਇਸ ਨੂੰ ਲਾਈਏ? ਕਿਉਂਕਿ ਮੈਂ ਪਿਛਲੇ ਸਾਲ PR 131 ਦਾ ਪਲਾਟ ਖੜ੍ਹਾ ਦੇਖਿਆ, ਕਿਉਂਕਿ ਜਿਸ ਦਿਨ ਤੋਂ ਉਹਦੀ ਟਰਾਂਸਪਲਾਂਟਿੰਗ ਕਰੀ, ਟਰਾਂਸਪਲਾਂਟਿੰਗ ਤੋਂ ਲੈ ਕੇ ਵੱਢਣ ਕੱਟਣ ਤੱਕ ਸਾਰੀ ਦੇਖ ਰੇਖ ਹੋਈ। ਜਦੋਂ ਕਿਸਾਨ ਉਹਦੇ ਉੱਪਰ ਰੇਹ ਸਪਰੇਅ ਕਰਦਾ, ਪਤਾ ਹੁੰਦਾ ਯਾਰ ਵੀ ਕਿਸਾਨ ਕਿਹੜੀ ਇਹਦੇ ਵਿੱਚ ਪ੍ਰੈਕਟਿਸ ਕਰਦਾ। ਤੁਹਾਨੂੰ ਉਹਦੀ ਜਾਣਕਾਰੀ ਅੱਜ ਦੇਵਾਂਗੇ। ਤੇ ਦੋਨੇ ਕਿਸਮਾਂ ਦੀ ਜੇ ਗੱਲ ਕਰੀਏ, ਚੰਗੇ ਪਾਣੀ ਦੀਆਂ ਦੋਨੇ ਕਿਸਮਾਂ ਨੇ। ਤੇ 126 ਹੈ ਜਿਹੜੀ 100 ਸਮੇਤ ਪਨੀਰੀ 123 ਦਿਨਾਂ ਦੇ ਵਿੱਚ ਜਿਹੜੀ ਪੱਕ ਕੇ ਤਿਆਰ ਹੋ ਜਾਂਦੀ ਹੈ, 20 ਤੋਂ 25 ਦਿਨ ਦੀ ਪਨੀਰੀ। ਤੇ ਇੱਕ ਮਰਲੇ ਦੇ ਵਿੱਚ ਆਪਾਂ ਜਿਹੜਾ 3 ਕਿਲੋ ਜਿਹੜਾ ਸੀਡ ਪਾਉਂਦੇ ਹੁੰਦੇ ਹਾਂ। ਵੈਸੇ ਆਪਣੇ ਕਿਸਾਨ ਭਰਾ ਪਰਮਲ ਦਾ ਸੀਡ 5 ਕਿਲੋ ਸੀਡ ਦੇ ਨਾਲ ਇੱਕ ਕਿੱਲਾ ਲਾ ਲੈਂਦੇ ਆ। ਜਦੋਂ ਵੀ ਤੁਸੀਂ ਪੀ 126 ਲਾਉਣੀ ਹੈ, ਜੂਨ ਦੇ ਵਿੱਚ ਲਾਉਣ ਦਾ ਪੰਗਾ ਨਾ ਲਿਓ, ਕਿਉਂਕਿ ਜਿਹੜੇ ਸਾਲਾਂ ਦੇ ਵਿੱਚ 126 ਆਈ ਸੀ ਨਾ, ਜੂਨ ਦੇ ਵਿੱਚ ਕਿਸਾਨ ਲਾਉਣ ਲੱਗ ਗਏ ਸੀ। ਐਂ ਹੁੰਦਾ ਸੀ ਯਾਰ ਵੀ ਇਹ 90 ਕੁ ਦਿਨੇ ਵਾਹਣ ਦੇ ਵਿੱਚ ਲਊਗੀ, ਆਪਾਂ ਗੇਤੀ ਵੱਢ ਲਾਂਗੇ, ਵੱਢ ਕੇ ਆਪਾਂ ਆਲੂ ਲਾ ਦਿਆਂਗੇ। ਇਹ ਕਿਸਮ ਜੂਨ ਦੇ ਵਿੱਚ ਟਰਾਂਸਪਲਾਂਟਿੰਗ ਹੋਣ ਵਾਲੀ ਕਿਸਮ ਜਿਹੜੀ ਇਹ ਨਹੀਂ। ਅੱਜ 12 ਮਈ ਹੋ ਗਈ, ਮਈ, ਜੂਨ, ਜੁਲਾਈ, ਜੁਲਾਈ ਦੇ 10 ਜੁਲਾਈ ਤੋਂ ਲੈ ਕੇ 30 ਜੁਲਾਈ ਤੱਕ ਇਹਨੂੰ ਜਿਵੇਂ ਮਰਜ਼ੀ ਲਾ ਲਓ, ਕਿਉਂਕਿ ਜਿਹੜੀ ਮੱਕੀ ਤੇ ਮੂੰਗੀ ਹੈ, ਕਿਉਂਕਿ ਇਹਦੀ ਜਿਹੜੀ ਹਾਰਵੈਸਟਿੰਗ ਹੁੰਦੀ ਹੈ ਜੂਨ ਤੋਂ ਬਾਅਦ ਹੀ ਹੁੰਦੀ ਹੈ, ਜੁਲਾਈ ਦੇ ਵਿੱਚ ਹੁੰਦੀ ਹੈ। ਪਿਛਲੇ ਸਾਲ ਕਿਸਾਨਾਂ ਨੇ 20 ਜੁਲਾਈ ਦੇ ਲਗਭਗ ਇਹਦੀ ਟਰਾਂਸਪਲਾਂਟਿੰਗ ਕਰੀ, ਕਿਸੇ ਨੇ 25 ਨੂੰ, ਕਿਸੇ ਨੇ 30 ਨੂੰ, ਵਿੱਚ ਨੇ 10 ਅਗਸਤ ਤੱਕ ਵੀ ਕਰੀ, ਕਿਉਂਕਿ ਜਿਸ ਏਰੀਏ ਦੇ ਵਿੱਚ ਫਲੱਡ ਵਗੈਰਾ ਆਏ ਸੀਗੇ। ਮੇਰਾ ਕਹਿਣ ਦਾ ਮਕਸਦ ਇਹੀ ਹੈ ਵੀ ਇਸ ਕਿਸਮ ਨੂੰ ਤੁਸੀਂ ਜੂਨ ਦੇ ਵਿੱਚ ਟਰਾਂਸਪਲਾਂਟਿੰਗ ਜਿਹੜੀ ਨਹੀਂ ਕਰਨੀ, DSR ਸਿੱਧੀ ਬਿਜਾਈ ਕਰਨੀ ਹੈ। ਤਾਂ ਹੁਣ ਜਿਹੜਾ ਉਹਦਾ ਟਾਈਮ ਹੈ, ਆਪਦੇ ਵਾਹਣ ਦੀ ਵਾਹ ਵਾਹੀ ਕਰਕੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਇਸ ਕਿਸਮ ਨੂੰ ਬੀਜ ਸਕਦੇ ਹੋ। ਜੇ ਕੇਰ ਦੀ ਗੱਲ ਕਰੀਏ, ਇਸ ਵੈਰਾਈਟੀ ਦਾ ਕੇਰ 90 ਮਣ ਤੋਂ ਲੈ ਕੇ 100 ਮਣ ਤੱਕ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜਾ ਰਹਿੰਦਾ ਹੈ।
ਕਿਉਂਕਿ ਜਿੰਨਾ ਟਾਈਮ, ਜਿੰਨਾ ਛੇਤੀ ਇਸ ਪਨੀਰੀ ਨੂੰ ਆਪਾਂ ਤਿਆਰ ਕਰ ਲਾਂਗੇ, 20-25 ਦਿਨ ਦੀ ਪਨੀਰੀ ਤਿਆਰ ਕਰਕੇ ਆਪਾਂ ਟਰਾਂਸਪਲਾਂਟਿੰਗ ਕਰਤੀ, ਵਾਹਣ ਦੇ ਵਿੱਚ ਇਹਨੂੰ ਜ਼ਿਆਦਾ ਸਿੱਧੀ ਨਾ ਲਾਓ, ਪੈਰਾਂ ਦੀ ਸੰਘਣੀ ਲਾਓ। ਖਾਦ ਖੁਰਾਕ ਟਾਈਮਲੀ ਪੂਰੀ ਕਰੋ, ਕਿਉਂਕਿ 25-30 ਦਿਨ ਦੇ ਵਿੱਚ ਜਿੰਨੀ ਖਾਦ ਖੁਰਾਕ ਦੇਣੀ ਉਨੀ ਇਹਦੀ ਪੂਰੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਇਹ ਜਿਹੜੀ ਹੈਡਿੰਗ ਸਟੇਜ ਹੁੰਦੀ ਹੈ, ਘੱਟ ਦਿਨ ਦੀ ਵੈਰਾਈਟੀ ਆ, ਤਕੜੇ ਪਾਣੀ ਤੇ ਤਕੜੇ ਵਾਹਣ ਦੀ ਜਿਹੜੀ ਵੈਰਾਈਟੀ ਆ। ਹੁਣ 131 ਕਿਸਾਨ ਸੋਚ ਰਿਹਾ ਕਿ ਇਹ ਪੂਸਾ 44 ਜਿੰਨਾ ਟਾਈਮ ਲਊ, ਪੀਲੀ ਪੂਸਾ ਜਿੰਨਾ ਟਾਈਮ ਲਊਗੀ। ਇਹ ਤੁਸੀਂ ਵਹਿਮ ਕੱਢ ਦਿਓ। PR 126 ਤੇ PR 131 ਹੈ ਜਿਹੜੀ 114 ਦੀ ਸੋਧ ਆ। 131 ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਹੈਗਾ, 15-20 ਦਿਨ ਦਾ ਫਰਕ ਹੈ ਸਾਰਾ 131 ਤੇ 126 ਦਾ। ਜੇ 131 ਦੀ ਟਰਾਂਸਪਲਾਂਟਿੰਗ ਕਰਨੀ ਹੈ, 1 ਜੁਲਾਈ ਤੋਂ ਲੈ ਕੇ 10 ਜੁਲਾਈ ਤੱਕ ਤੁਸੀਂ ਬੈਸਟ ਟਾਈਮ ਹੈ ਇਹਦੀ ਟਰਾਂਸਪਲਾਂਟਿੰਗ ਜਿਹੜੀ ਤੁਸੀਂ ਝੋਨੇ ਦੀ ਲਵਾਈ ਹੈ ਜਿਹੜੀ ਅੱਗੇ ਜਾ ਕੇ ਸਟਾਰਟ ਜਿਹੜੀ ਕਰ ਸਕਦੇ ਹੋ। ਇਹਨੂੰ ਜੂਨ ਚ ਲਾਉਣ ਦਾ ਤਾਂ ਰਿਸਕ ਹੀ ਨਾ ਲਓ, ਕਿਉਂ ਵਿੱਚ ਕਿਸਾਨ ਭਰਾ ਕਹਿ ਰਿਹਾ ਯਾਰ ਅਸੀਂ 20 ਜੂਨ ਨੂੰ ਲਾ ਦਈਏ, ਅਸੀਂ 25 ਨੂੰ ਲਾ ਦਈਏ, ਬਾਈ ਅਸੀਂ 30 ਨੂੰ ਲਾ ਦਈਏ। ਡਰਨ ਦੀ ਕੋਈ ਲੋੜ ਨਹੀਂ, 10 ਜੁਲਾਈ ਤੱਕ ਇਹਨੂੰ ਜਿਵੇਂ ਮਰਜ਼ੀ ਇਹਦੀ ਤੁਸੀਂ ਟਰਾਂਸਪਲਾਂਟਿੰਗ ਕਰ ਦਿਓ। ਇਹਨਾਂ ਦੋਨੇ ਕਿਸਮਾਂ ਦਾ ਸੀਡ ਰਹਿੰਦਾ। ਪਿਛਲੇ ਸਾਲ ਵੀ ਕਿਸਾਨਾਂ ਨੇ ਰੱਖਿਆ ਤੇ ਹੁਣ ਅਗਲੇ ਸਾਲਾਂ ਦੇ ਵਿੱਚ ਤੁਹਾਡੇ ਖੇਤਾਂ ਦੇ ਵਿੱਚ ਇਹ ਕਿਸਮਾਂ ਲੱਗਣਗੀਆਂ, ਤਾਂ ਤੁਸੀਂ ਇਹਨਾਂ ਕਿਸਮਾਂ ਦਾ ਜਿਹੜਾ ਸੀਡ ਰੱਖਣਾ ਹੈਗਾ। ਜੇ PR 131 ਜਿਹੜੀ ਵੈਰਾਈਟੀ ਹੈ, 25-30 ਦਿਨ ਦੀ ਪਨੀਰੀ 110-15 ਦਿਨ ਆਪਣੇ ਵਾਹਣ ਦੇ ਵਿੱਚ ਲੈਂਦੀ ਹੈ। ਜੇ ਮੰਨ ਕੇ ਚੱਲੋ ਤੁਸੀਂ 10 ਜੁਲਾਈ ਨੂੰ ਉਹਦੀ ਟਰਾਂਸਪਲਾਂਟਿੰਗ ਕਰਦੇ ਹੋ, ਤਾਂ ਅਕਤੂਬਰ ਦੇ ਵਿੱਚ ਟਾਈਮਲੀ ਵੱਢੀ ਜਾਂਦੀ ਹੈ ਤੇ 20-22 ਅਕਤੂਬਰ ਦੇ ਲਗਭਗ ਇਹ ਜਿਹੜੀ ਇਹਦੀ ਹਾਰਵੈਸਟਿੰਗ, 15-20 ਅਕਤੂਬਰ ਦੇ ਲਗਭਗ ਇਹਦੀ ਹਾਰਵੈਸਟਿੰਗ ਟਾਈਮ ਨਾਲ ਹੋ ਜਾਂਦੀ ਹੈ। ਹੁਣ ਵਿੱਚ ਕਿਸਾਨ ਭਰਾਵਾਂ ਨੇ ਪਨੀਰੀਆਂ ਜਿਹੜੀਆਂ 10-10 ਦਿਨ ਹੋ ਗਏ 131 ਦੀਆਂ ਜਿਹੜੀਆਂ ਨੂੰ ਛਿੱਟਾ ਦਿੱਤੀਆਂ ਨੂੰ, ਤੁਸੀਂ ਇਸ ਕਿਸਮ ਨੂੰ ਫੇਲ ਵੀ ਛੇਤੀ ਕਰਦੇ ਹੋ, ਫਿਰ ਹਫੜਾ ਦਫੜੀ ਵੀ ਛੇਤੀ ਕਰਦੇ ਆ, ਯਾਰ ਇਹ ਕਿਸਮ ਲਾਉਣੀ ਹੈ, ਪਹਿਲਾਂ ਲਾਉਂਦੇ ਹਾਂ ਜਲਦੀ ਫਿਰ ਫੇਲ ਕਰਦੇ। ਕੋਈ ਵੀ ਕਿਸਮ ਲਾਉਣੀ ਹੈ, ਉਹਦਾ ਟਾਈਮ ਪੀਰੀਅਡ ਹੋਣਾ ਜ਼ਰੂਰੀ ਹੈ। ਇਹ ਨਾ ਸੋਚੋ ਵੀ ਯਾਰ ਇੱਕ ਪੀਲੀ ਪੂਸਾ, ਪੂਸਾ 44 ਬੰਦ ਹੋ ਗਈ, ਉਹਦੀ ਥਾਂ 'ਤੇ ਕਿਸਮ ਇਹ ਆਈ ਹੈ, ਕਿਉਂਕਿ ਇਹਨੇ ਆਪਣੀ ਪਾਣੀ ਦੀ ਵੀ ਬੱਚਤ ਕਰਨੀ ਹੈ। ਇੱਕ ਕਿਸਮ ਆਪਾਂ 15-20 ਜੂਨ ਨੂੰ ਲਾਉਂਦੇ ਹਾਂ, ਇੱਕ ਕਿਸਮ ਆਪਾਂ 10 ਜੁਲਾਈ ਤੱਕ ਲਾਉਂਦੇ ਹਾਂ। ਕੇਰ ਦੋਨਾਂ ਦਾ ਬਰੋਬਰ ਆਉਂਦਾ। ਪਿਛਲੇ ਸਾਲ 85 ਮਣ ਤੋਂ ਲੈ ਕੇ 90-92 ਮਣ ਤੱਕ ਇਸ ਕਿਸਮ ਦਾ ਕੇਰ ਆਇਆ। ਪੱਤਾ ਜਿਹੜਾ ਪੂਰਾ ਮੋਟਾ ਹੈ, ਜਿਸ ਤਰ੍ਹਾਂ ਬੂਝਾ ਤੇ ਪੱਤਾ ਇਹਦਾ ਇਸ ਤਰ੍ਹਾਂ ਗਾ ਜਿਵੇਂ ਪੀਲੀ ਪੂਸਾ ਤੇ ਪੂਸਾ 44 ਹੁੰਦੀ ਹੈ। ਬੱਲੀ ਦੀ ਲੈਂਥ ਵੀ ਪੀਲੀ ਪੂਸਾ ਤੇ ਪੂਸਾ 44 ਦੇ ਨਾਲੋਂ ਜ਼ਿਆਦਾ ਆ। ਜਿਹੜਾ ਦਾਣਾ ਹੈਗਾ, ਦਾਣਾ 18 ਵੈਰਾਈਟੀ ਤੋਂ ਥੋੜ੍ਹਾ ਜਿਹਾ ਜਿਹੜਾ ਚੇਂਜਿੰਗ ਹੈਗਾ। ਮੈਂ ਮੇਰੇ ਕਿਸਾਨ ਜਗਤਾਰ ਸਿੰਘ ਭੁੱਲਰ ਤੋਂ ਜਿਹੜਾ ਆਪਾਂ ਨੇ 20 ਕਿਲੋ ਸੀਡ ਲਿਆ, ਆਪਾਂ 2-3 ਕਿੱਲੇ ਵੈਰਾਈਟੀ ਦੇ ਲਾਵਾਂਗੇ। ਤਕੜੇ ਵਾਹਣ ਦੇ ਵਿੱਚ ਲਾਇਓ, ਬਾਹਲੇ ਮਾੜੇ ਵਾਹਣ ਦੇ ਵਿੱਚ ਨਾ ਲਾਇਓ। ਮਾੜੇ ਵਾਹਣ ਦੇ ਵਿੱਚ ਆਪਾਂ ਤੁਹਾਡੇ ਲਈ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ ਵੀ ਦੱਸਾਂਗੇ ਤੇ ਲੌਂਗ ਟਾਈਮ ਦੀਆਂ ਵੈਰਾਈਟੀਆਂ ਵੀ ਜਿਹੜੀਆਂ ਦੱਸਾਂਗੇ, ਕਿਉਂਕਿ ਬਾਹਲਾ ਅਗੇਤਾ ਲਾਇਆ ਝੋਨਾ ਕਾਮਯਾਬ ਨਹੀਂ ਹੁੰਦਾ। ਸਰਕਾਰ ਨੇ ਜੇ 11 ਤਰੀਕ ਆਪਾਂ ਨੂੰ 11 ਜੂਨ ਦੇ ਤੀ, ਆਪਾਂ ਫਿਰ 11 ਨੂੰ ਨਹੀਂ ਕੋਈ ਰਿਸਕ ਲੈਣਾ ਯਾਰ ਵੀ ਆਪਾਂ ਕੀ 11 ਨੂੰ ਲਾਉਣੀ ਹੈ। ਸਾਰੀ ਜੂਨ ਜਿਵੇਂ ਮਰਜ਼ੀ ਤੁਸੀਂ ਲਾ ਲਿਓ। ਵਿੱਚ ਕਿਸਾਨ ਭਰਾ 25 ਜੂਨ ਤੋਂ ਲੈ ਕੇ 10 ਜੁਲਾਈ ਤੱਕ ਲਾਉਣਗੇ, ਲਾ ਲਿਓ। ਇਹ ਮੈਂ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਹੈ ਵੀ ਵਿੱਚ ਕਿਸਾਨ ਭਰਾ ਕਹਿੰਦੇ ਬਾਈ 25-30 ਜੂਨ ਨੂੰ ਲੱਗੀ ਕਾਮਯਾਬ ਹੋ ਜੂਗੀ, ਕੀ ਬਾਹਲੀ ਲੇਟ ਤਾਂ ਨਹੀਂ ਹੁੰਦੀ? ਇਹ 10 ਜੁਲਾਈ ਤੱਕ ਵੀ ਲੇਟ ਨਹੀਂ ਹੁੰਦੀ ਹੈਗੀ। 2 ਤੋਂ 2.5 ਗੱਟੇ ਯੂਰੀਆ ਦੇ ਤੇ ਵਿੱਚ ਏਰੀਏ ਦੇ ਵਿੱਚ ਬੌਨੇ ਬੂਝਿਆਂ ਦੀ ਪ੍ਰੋਬਲਮ ਜਿਹੜੀ ਪਿਛਲੇ ਸਾਲ ਵੀ ਆਈ ਤੇ ਉਹ ਤੋਂ ਪਹਿਲੇ ਸਾਲ ਵੀ ਆਈ, ਤੇ ਪੁਆਧ ਏਰੀਏ ਦੇ ਵਿੱਚ ਜਿਹੜੇ ਬੌਨੇ ਬੂਝੇ ਚਾਈਨਾ ਰੋਗ ਦੇ ਬੂਟੇ ਸੀਗੇ ਉਹ ਆਏ ਸੀ। ਮਾਲਵੇ ਦੇ ਵਿੱਚ ਇਸ ਕਿਸਮ ਦੇ ਵਿੱਚ ਪ੍ਰੋਬਲਮ ਨਹੀਂ ਸੀ, ਕਿਉਂਕਿ ਕੋਈ ਵੀ ਕਿਸਮ ਲੱਗਣੀ ਆ, ਉਹਦੀਆਂ ਕਮੀਆਂ ਤੇ ਉਹਦੇ ਚੰਗੇ ਤੇ ਮਾੜੇ ਗੁਣ ਦੱਸਣੇ ਜ਼ਰੂਰੀ ਹੈ। ਇਹਦੇ ਵਿੱਚ ਮਾੜੇ ਗੁਣ ਇਹੀ ਹੈ ਵੀ ਕੁਛ ਕੁ ਏਰੀਏ ਦੇ ਵਿੱਚ ਬੌਨੇ ਬੂਝਿਆਂ ਦੀ ਪ੍ਰੋਬਲਮ ਆਈ ਸੀ, ਪਰ ਆਪਣੇ ਏਰੀਏ ਦੇ ਵਿੱਚ ਨਹੀਂ ਆਈ। ਮੇਰੇ ਮਿੱਤਰ ਜਗਤਾਰ ਸਿੰਘ ਦੇ ਖੇਤ ਵਿੱਚ ਪਲਾਟ ਲੱਗਿਆ ਸੀ 2 ਏਕੜ, ਆਪਾਂ ਲੱਗਿਆ ਵੀ ਦੇਖਿਆ, ਮੇਰੇ ਕਾਫੀ ਕਿਸਾਨ ਦੇਖ ਕੇ ਵੀ ਆਏ ਆ। ਕਿਸਮ ਨੂੰ ਲਾਇਓ, ਬੇਝਿਜਕ ਹੋ ਕੇ ਲਾਇਓ, ਬਾਹਲਾ ਅਗੇਤਾ ਨਾ ਲਾਇਓ। ਤੇ ਜੇ ਆਪਾਂ 126 ਹੈ ਜਿਹੜੀ, ਜੇ ਆਪਾਂ 20 ਜੁਲਾਈ ਤੱਕ ਟਰਾਂਸਪਲਾਂਟ ਕਰਾਂਗੇ ਤਾਂ ਇਹਦੀ 10 ਜੁਲਾਈ ਤੱਕ ਕਰ ਲਓ। ਮੈਂ ਕਹਿੰਦਾ ਵੀ 10-15 ਦਿਨਾਂ ਦੀ ਫਰਕ ਹੈ, ਬਾਹਲਾ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਧੰਨਵਾਦ।